ਭਾਜੀ, ਮੈਂ Nawanshahr ਤੋਂ ਆ ਰਿਹਾ ਸੀਗਾ। ਮੈਂ ਅਸਿਸਟੈਂਟ ਡਾਇਰੈਕਟਰ ਹੈਗਾ ਡਿਪਾਰਟਮੈਂਟ ਆਫ ਯੂਥ ਸਰਵਿਸ ਦੇ ਵਿੱਚ, ਪ੍ਰੋਗਰਾਮ ਕਰਾ ਕੇ ਆ ਰਿਹਾ ਸੀਗਾ।
ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਜਾਣਾ ਪਟਿਆਲੇ ਵਾਪਸੀ।
ਤੇ ਇਹ ਇਹ ਜਿਹੜਾ ਹਾਦਸਾ ਤੁਹਾਡੇ ਨਾਲ ਵਾਪਰਿਆ ਕਿਵੇਂ?
ਸਰ, ਦੋ ਮੁੰਡੇ motorcycle ਤੇ ਆ ਗਏ। ਬ- ਉਹਨਾਂ ਨੇ ਪਹਿਲਾਂ ਖੱਬੇ ਕੱਟਿਆ, ਫਿਰ ਸੱਜੇ ਕੱਟਿਆ। ਮੈਂ ਆ ਰਿਹਾ ਸੀ ਆਰਾਮ ਨਾਲ, ਉਹ ਮੋੜ ਹੈਗਾ ਨਾ, ਮੋੜ ਤੋਂ ਇੱਕੋ ਦਮ ਕੱਟ ਗਏ ਉਹ। ਤਾਂ ਮੈਂ ਉਹਨਾਂ ਨੂੰ ਬਚਾਉਣ ਦਾ ਮਾਰਿਆ ਅ, ਗੱਡੀ ਡਰਾਈਵ ਕੀਤੀ, ਸਾਈਡ ਤੇ ਕੱਟ ਕੀਤਾ ਤੇ ਗੱਡੀ ਪਲਟ ਗਈ। ਬੰਦੇ ਹਿਊਮਨਿਟੀ ਸੇ ਰੁਕੇ ਵੀ ਨਹੀਂ ਆ, ਦੌੜ ਗਏ। ਅ, ਚਲੋ ਖੈਰ, ਮੇਰਾ ਨੁਕਸਾਨ ਤਾਂ ਹੋ ਗਿਆ।
ਤੁਹਾਡਾ ਬਚਾਇਆ, ਤੁਹਾਡੇ ਸੱਟਾਂ ਤਾਂ ਨਹੀਂ ਲੱਗੀਆਂ?
ਚੈੱਕ ਕਰਾਵਾਂਗੇ ਸਰ ਡਾਕਟਰ ਸਾਹਿਬ ਤੋਂ।
ਤੇ ਕਿੰਨੇ ਜਾਣੇ ਸੀ ਗੱਡੀ 'ਚ ਤੁਹਾਡੀ 'ਚ?
ਮੈਂ ਤਾਂ ਇਕੱਲਾ ਹੀ ਸੀਗਾ ਸਰ ਮੈਂ ਤਾਂ Mohali ਜਾ ਰਿਹਾ ਸੀਗਾ ਸਰ, ਮੈਂ ਆਫਿਸ ਡਿਊਟੀ ਕਰਕੇ ਆ ਰਿਹਾ ਸੀਗਾ।
ਤੁਸੀਂ ਹੁਣ chandigarh ਜਾ ਰਹੇ ਸੀ? ਤੇ ਤੁਸੀਂ ਹੁਣ ਅ, ਅ, ਆ ਰਹੇ Nawanshahr ਤੋਂ?
ਹਾਂਜੀ।
ਇਹ ਜਿਹੜੀ ਗੱਡੀ ਤੁਹਾਡੀ ਇੱਧਰ ਕਿੱਦਾਂ ਚਲੇਗੀ ਹੈ?
ਇੱਧਰ ਤਾਂ ਇੱਥੋਂ ਪਲਟ ਗਈ ਨਾ ਗੱਡੀ ਜਾਂ ਰੋਡ।
ਅੱਛਾ, ਪਲਟੀ ਖਾ ਕੇ, ਪਲਟੀਆਂ ਖਾਂਦੀ।
ਹਾਂ, ਆਹ ਇੱਧਰੋਂ, ਹਾਂ, ਬੈਰੀਅਰ ਨਾਲ ਕੱਟ ਗਈ ਵੈ, ਕਿਉਂਕਿ ਉਹ ਟਰਨ ਸੀਗੀ, ਟਰਨ ਤੋਂ ਦੂ- ਪਹਿਲਾਂ ਮੇਰੇ ਮੂਹਰੇ ਆਏ, ਫਿਰ ਦੂਜੇ ਪਾਸੇ ਉਹਨੇ ਖੱਬੇ ਕੱਟ ਕੀਤਾ। ਮੈਂ ਉਧਰ ਕੋਸ਼ਿਸ਼ ਕੀਤੀ, ਫਿਰ ਸੱਜੇ ਆ ਗਏ, ਤਾਂ ਗੱਡੀ ਮੇਰੀ ਇਸ ਪਾਸੇ ਨੂੰ, ਮੈਂ ਮੈਂ ਉਹਨੂੰ ਬਚਾਉਣ ਉਹਨੂੰ ਬਚਾਉਣ ਦੀ ਨੀਅਤ ਨਾਲ ਮੇਰੀ ਗੱਡੀ ਪਲਟ ਗਈ ਤੇ ਮੇਰਾ ਸਾਰਾ ਨੁਕਸਾਨ ਹੋ ਗਿਆ ਟੋਟਲੀ।
ਲੋਟਣੀਆਂ ਖਾ ਗਈ ਤੁਹਾਡੀ ਗੱਡੀ।